ਰੈਡੀ। ਬੱਚਿਓ, ਇੱਕ ਵਾਰ ਬੜੇ ਜ਼ੋਰ ਦੀ ਸਰਦੀ ਪੈ ਰਹੀ ਸੀ ਡੰਡੀ। ਜੰਗਲ ਦਾ ਹਰ ਜਾਨਵਰ ਸਰਦੀ ਤੋਂ ਬਚਣ ਲਈ ਆਪੋ-ਆਪਣੇ ਘੁਰਨੇ, ਖੁੱਡਾਂ ਅਤੇ ਆਲ੍ਹਣਿਆਂ ਵਿੱਚ ਵੜਿਆ ਬੈਠਾ ਸੀ ਡੰਡੀ। ਭੁੱਖ ਨਾਲੋਂ ਵੱਧ ਸਰਦੀ ਤੋਂ ਬਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਡੰਡੀ। ਜੰਗਲ ਦੇ ਰਾਜੇ ਸ਼ੇਰ ਨੂੰ ਜਦੋਂ ਭੁੱਖ ਨੇ ਬੇਹਾਲ ਕੀਤਾ ਤਾਂ ਉਹ ਆਪਣੀ ਖੰਦਰ ਵਿੱਚੋਂ ਬਾਹਰ ਨਿਕਲਿਆ ਡੰਡੀ। ਸਭ ਤੋਂ ਪਹਿਲਾਂ ਸ਼ੇਰ ਨੇ ਦਹਾੜ ਮਾਰ ਕੇ ਜੰਗਲ ਦਾ ਰਾਜਾ ਹੋਣ ਦਾ ਸੰਕੇਤ ਦਿੱਤਾ ਡੰਡੀ। ਉਸ ਤੋਂ ਬਾਅਦ ਉਹ ਹੌਲੀ-ਹੌਲੀ ਤੁਰਦਾ ਗਿੱਦੜ ਦੇ ਘੁਰਨੇ ਨੇੜੇ ਆ ਕੇ ਬੈਠ ਗਿਆ ਡੰਡੀ। ਸ਼ੇਰ ਨੇ ਮੂੰਹ ਖੋਲ੍ਹ ਕੇ ਉਬਾਸੀ ਲਈ ਡੰਡੀ। ਫਿਰ ਕਿਸੇ ਸ਼ਿਕਾਰ ਦੇ ਬਾਹਰ ਨਿਕਲਣ ਦਾ ਇੰਤਜ਼ਾਰ ਕਰਨ ਲੱਗਿਆ ਡੰਡੀ। ਘੁਰਨੇ ਵਿੱਚ ਗਿੱਦੜ ਦੇ ਬੱਚੇ ਆਪਣੀ ਮਾਂ ਨਾਲ ਲਾਡ ਕਰਦੇ ਜਿੱਦ ਕਰਨ ਲੱਗੇ ਕਿ ਸਾਡਾ ਬਾਹਰ ਨਿਕਲ ਕੇ ਖੇਡਣ ਨੂੰ ਬਹੁਤ ਦਿਲ ਕਰ ਰਿਹਾ ਹੈ ਡੰਡੀ। ਗਿੱਦੜੀ ਨੇ ਬੱਚਿਆਂ ਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਤੁਸੀਂ ਹਾਲੇ ਛੋਟੇ ਹੋ, ਬਾਹਰ ਠੰਡ ਵੀ ਬਹੁਤ ਹੈ ਅਤੇ ਖੂੰਖਾਰ ਸ਼ਿਕਾਰੀਆਂ ਦਾ ਵੀ ਡਰ ਹੈ ਡੰਡੀ। ਬੱਚਿਆਂ ਦਾ ਜਵਾਬ ਸੀ, ਮਾਤਾ-ਪਿਤਾ ਦੇ ਹੁੰਦਿਆਂ ਬੱਚਿਆਂ ਨੂੰ ਕਾਹਦਾ ਡਰ? ਜਦੋਂ ਪਤਨੀ ਨੇ ਪਤੀ ਗਿੱਦੜ ਨੂੰ ਦੱਸਿਆ ਤਾਂ ਉਸ ਨੇ ਬੱਚਿਆਂ ਦੀ ਜਿੱਦ ਦਾ ਖਿਆਲ ਕਰਕੇ ਘੁਰਨੇ ਵਿੱਚੋਂ ਥੋੜ੍ਹਾ ਜਿਹਾ ਮੂੰਹ ਬਾਹਰ ਕੱਢ ਕੇ ਵੇਖਿਆ ਤਾਂ ਘੁਰਨੇ ਦੇ ਨੇੜੇ ਹੀ ਜੰਗਲ ਦਾ ਰਾਜਾ ਬੈਠਾ ਹੋਇਆ ਵੇਖ ਕੇ ਗਿੱਦੜ ਨੂੰ ਸਰਦੀ ਵਿੱਚ ਰੈਡੀ ਵੀ ਪਸੀਨਾ ਆ ਗਿਆ ਡੰਡੀ। ਬਾਹਰ ਨਿਕਲਣ ਦਾ ਮਤਲਬ ਸੀ ਮੌਤ ਨੂੰ ਮਾਸੀ ਆਖਣਾ ਡੰਡੀ। ਗਿੱਦੜ ਬਿਨਾਂ ਕੋਈ ਖੜਾਕ ਕੀਤੇ ਵਾਪਸ ਘੁਰਨੇ ਵਿੱਚ ਵੜ ਗਿਆ ਡੰਡੀ। ਉਸ ਨੇ ਗਿੱਦੜੀ ਨੂੰ ਕਿਹਾ, ਬੱਚਿਆਂ ਨੂੰ ਸਮਝਾ ਕੇ ਬਾਹਰ ਖੇਡਣ ਦੀ ਜਿੱਦ ਨਾ ਕਰਨ। ਬਾਹਰ ਨਿਕਲਣਾ ਖ਼ਤਰਾ ਮੁੱਲ ਲੈਣ ਵਾਲੀ ਗੱਲ ਹੈ। ਬਾਹਰ ਨਿਕਲਦਿਆਂ ਹੀ ਸ਼ੇਰ ਨੇ ਖਾ ਜਾਣਾ ਹੈ, ਫਿਰ ਅਸੀਂ ਇਹਨਾਂ ਨੂੰ ਕਿੱਥੋਂ ਲੱਭਾਂਗੇ? ਗਿੱਦੜੀ ਨੇ ਬਥੇਰਾ ਸਮਝਾਇਆ, ਪਰ ਬੇਸਮਝ ਬੱਚੇ ਬਾਹਰ ਨਿਕਲ ਕੇ ਖੇਡਣ ਦੀ ਜ਼ਿੱਦ ਕਰ ਰਹੇ ਸਨ। ਗਿੱਦੜੀ ਗਿੱਦੜ ਨੂੰ ਹੌਲੀ ਜਿਹੀ ਬੋਲੀ, "ਜੋ ਮੈਂ ਤੁਹਾਨੂੰ ਬੋਲਾਂਗੀ, ਤੁਸੀਂ ਨਾਂਹ ਨਹੀਂ ਕਰਨੀ। ਇਹੀ ਕਹਿਣਾ, ਇਹ ਕਿਹੜਾ ਵੱਡਾ ਕੰਮ ਹੈ? ਮੈਂ ਹੁਣੇ ਗਿਆ ਅਤੇ ਹੁਣੇ ਆਇਆ?" ਗਿੱਦੜੀ ਆਪਣੀ ਆਵਾਜ਼ ਥੋੜ੍ਹੀ ਬਦਲ ਕੇ ਬੋਲੀ, "ਸਵਾਮੀ, ਬੱਚੇ ਆਖ ਰਹੇ ਹਨ ਕਿ ਅੱਜ ਸਾਡਾ ਸ਼ੇਰ ਦਾ ਮਾਸ ਖਾਣ ਨੂੰ ਦਿਲ ਕਰ ਰਿਹਾ ਹੈ। ਜਲਦੀ ਜਾਓ ਅਤੇ ਸ਼ੇਰ ਦਾ ਮਾਸ ਲੈ ਕੇ ਆਓ। ਬੱਚਿਆਂ ਨੂੰ ਬਹੁਤ ਭੁੱਖ ਲੱਗੀ ਹੋਈ ਹੈ।" ਇਹ ਆਵਾਜ਼ ਘੁਰਨੇ ਦੇ ਨੇੜੇ ਬੈਠੇ ਸ਼ੇਰ ਦੇ ਕੰਨੀਂ ਵੀ ਪਈ, ਪਰ ਉਹ ਸੋਚਣ ਲੱਗਿਆ ਕਿ ਹੁਣ ਸ਼ਿਕਾਰ ਬਾਹਰ ਨਿਕਲੇਗਾ। ਉਹ ਹੋਰ ਗੌਰ ਨਾਲ ਆ ਰਹੀ ਆਵਾਜ਼ ਨੂੰ ਸੁਣਨ ਦਾ ਯਤਨ ਕਰਨ ਲੱਗਿਆ। ਗਿੱਦੜ ਵੀ ਗਿੱਦੜੀ ਵਾਂਗ ਹੀ ਆਵਾਜ਼ ਬਦਲ ਕੇ ਉੱਚੀ ਬੋਲਿਆ ਤਾਂ ਜੋ ਸ਼ੇਰ ਸੁਣ ਸਕੇ, "ਭਾਗਵਾਨੇ, ਫ਼ਿਕਰ ਨਾ ਕਰ, ਮੈਂ ਹੁਣੇ ਜਾਂਦਾ ਹਾਂ। ਸ਼ੇਰ ਇੱਥੇ ਹੀ ਕਿਤੇ।